ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਨੇ ਸਿੱਖਿਆ ਤੇ ਕਲਾ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੀਆਂ ਧੀਆਂ ਦਾ ਕੀਤਾ ਵਿਸ਼ੇਸ਼ ਸਨਮਾਨ। ਡੀਸੀ ਗੁਰਦਾਸਪੁਰ ਨੇ ਕਿਹਾ, ਧੀਆਂ ਨੇ ਆਪਣੀ ਮਿਹਨਤ ਤੇ ਕਾਬਲੀਅਤ ਨਾਲ ਹਰ ਖੇਤਰ ਵਿੱਚ ਆਪਣਾ ਲੋਹਾ ਮਨਵਾਇਆ। ਪੰਜਾਬ ਸਰਕਾਰ ਦੀਆਂ ਹਦਾਇਤਾਂ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਚਲਾਈ ਜਾ ਰਹੀ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਤਹਿਤ ਅੱਜ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਐਸ ਐਸ ਐਮ ਕਾਲਜ ਦੀਨਾਨਗਰ ਵਿਖੇ ਵਿਸ਼ੇਸ਼ ਸਮਾਗਮ ਕਰਕੇ ਜ਼ਿਲ੍ਹੇ ਦੀਆਂ ਹੋਣਹਾਰ ਧੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਸਨਮਾਨ ਸਮਾਰੋਹ ਦੀ ਪ੍ਰਧਾਨਗੀ ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਨੇ ਕੀਤੀ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਵਧੀਕ ਡਿਪਟੀ ਕਮਿਸ਼ਨਰ ਸਰਦਾਰ ਹਰਜਿੰਦਰ ਸਿੰਘ, ਐਸਡੀਐਮ ਦੀਨਾਨਗਰ ਸਰਦਾਰ ਜਸਵਿੰਦਰ ਸਿੰਘ ਸ਼ਾਮਲ ਹੋਏ। ਸਨਮਾਨ ਸਮਾਰੋਹ ਦੌਰਾਨ ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ 19 ਸਿੱਖਿਆ ਬਲਾਕਾਂ ਦੀਆਂ 100 ਹੋਣਹਾਰ ਧੀਆਂ ਨੂੰ ਸਿੱਖਿਆ ਅਤੇ ਕਲਾ ਦੇ ਖੇਤਰ ਵਿੱਚ ਵੱਡਮੁੱਲੀਆਂ ਪ੍ਰਾਪਤੀਆਂ ਲਈ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸਨਮਾਨ ਦੌਰਾਨ ਮੱਲਾਂ ਮਾਰਨ ਵਾਲੀਆਂ ਧੀਆਂ ਨੂੰ ਪ੍ਰਸ਼ੰਸਾ ਸਰਟੀਫਿਕੇਟ ਅਤੇ ਕਿੱਟਾਂ ਦਿੱਤੀਆਂ ਗਈਆਂ। ਇਸ ਮੌਕੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਸ਼੍ਰੀਮਤੀ ਜਸਮੀਤ ਕੌਰ, ਪ੍ਰਿੰਸੀਪਲ ਡਾਕਟਰ ਆਰ.ਕੇ. ਤੁਲੀ, ਪ੍ਰੋਫੈਸਰ ਪ੍ਰਬੋਧ ਗਰੋਵਰ, ਸੀਡੀਪੀਓ ਸ਼੍ਰੀਮਤੀ ਸੁਦੇਸ਼ ਕੁਮਾਰੀ, ਪਰਮਿੰਦਰ ਸਿੰਘ ਜ਼ਿਲ੍ਹਾ ਗਾਈਡੈਂਸ ਕਾਉਂਸਲਰ ਸਮੇਤ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਅਤੇ ਨਾਰੀ ਸ਼ਕਤੀ ਕੇਂਦਰ ਦੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਮਾਨਯੋਗ ਜਸਵਿੰਦਰ ਸਿੰਘ ਜੀ, ਐਸਡੀਐਮ ਆਈਏਐਸ ਦਾ ਵੀ ਸਵਾਗਤ ਕੀਤਾ ਜਾਏ। ਲੈਫਟੀਨੈਂਟ ਅੰਕਿਤ ਕੁਮਾਰ ਜੀ ਪਹੁੰਚੇ ਹੈ, ਮੈਂ ਉਹਨਾਂ ਦਾ ਵੀ ਸਵਾਗਤ ਕਰਦਾ, ਧੰਨਵਾਦ ਕਰਦਾ। ਮਾਨਯੋਗ ਡੀਓ ਸਾਹਿਬ ਸਰਦਾਰ ਲਖਵਿੰਦਰ ਸਿੰਘ ਜੀ ਸਾਡੇ ਵਿੱਚ ਪਹੁੰਚੇ ਹੈ, ਉਹਨਾਂ ਦਾ ਵੀ ਨਿੱਘਾ ਸਵਾਗਤ ਹੈ। ਸਾਡੇ ਵਿੱਚ ਪ੍ਰਿੰਸੀਪਲ ਸਾਹਿਬ ਵੱਲੋਂ ਔਰ ਤੁਹਾਡੇ ਸਾਰਿਆਂ ਵੱਲੋਂ ਨਿੱਘਾ ਸਵਾਗਤ ਹੈ। ਤਾਂ ਮੈਂ ਹੁਣ ਪ੍ਰਿੰਸੀਪਲ ਸਾਹਿਬ ਜੀ ਨੂੰ ਰਿਕੁਐਸਟ ਕਰਦਾ ਹਾਂ ਕਿ ਜੋਤੀ ਪ੍ਰਜਵਲਨ ਵਾਸਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਉਮਾ ਸ਼ੰਕਰ ਗੁਪਤਾ ਜੀ ਨੂੰ ਨਾਲ ਲੈ ਕੇ ਮਾਨਯੋਗ ਡਿਸਟ੍ਰਿਕਟ ਗਾਈਡੈਂਸ ਐਂਡ ਕਾਉਂਸਲਰ ਸਰਦਾਰ ਪਰਮਿੰਦਰ ਸਿੰਘ ਜੀ ਸੈਣੀ, ਉਹ ਵੀ ਨਾਲ ਸਾਥ ਦੇਣ। ਐਸਡੀਐਮ ਸਾਹਿਬ, ਲੈਫਟੀਨੈਂਟ ਅੰਕਿਤ ਜੀ। ਵੇਦ ਧਵਨੀ।
असतो मा सद्गमय, तमसो मा ज्योतिर्गमय। ਅੰਧਕਾਰ ਤੋਂ ਪ੍ਰਕਾਸ਼।
ਹਾਂ ਸਰ, ਪਲੀਜ਼।
ਪਲੀਜ਼ ਇੱਥੋਂ ਲੈ ਕੇ ਬਾਹਰ ਨਾ ਜਾਓ।
इधर सामने देखो। हाँ, बेटा, इधर सामने। भाई, मोबाइल ਥੋੜ੍ਹਾ ਥੱਲੇ ਕਰਿਓ। ਸਰ, ਪਲੀਜ਼ ਦੇਖਿਓ। हाँ सर, ਸਾਹਮਣੇ ਦੇਖਿਓ।
ਦੇਖੀ ਯਾਰ, ਮਗਰ ਵੀ ਕੈਮਰਾ ਚੱਲਣ ਡਿਆ।
ਥੋੜ੍ਹਾ ਨਾਲ। हाँ ਮੈਮ। ਮੈਮ, ਦੇਖਿਓ ਪਲੀਜ਼ ਜੀ। ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਇਹ ਪੰਜਾਬ ਸਰਕਾਰ ਦਾ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਤਹਿਤ ਅਸੀਂ ਇੱਥੇ ਐਸ ਐਸ ਐਮ ਕਾਲਜ 'ਚ ਫੰਕਸ਼ਨ ਰੱਖਿਆ ਸੀ। ਇਹਦੇ ਵਿੱਚ ਕਾਫੀ ਚੀਜ਼ਾਂ ਉਹ ਲਿਖੀਆਂ ਜਾਂਦੀਆਂ ਨੇ, ਅਸੀਂ ਪ੍ਰਮੋਟ ਕਰਦੇ ਹਾਂ ਪੂਰੇ ਜ਼ਿਲ੍ਹੇ 'ਚ, ਸਾਰੇ ਸਕੂਲਾਂ 'ਚ, ਪੇਰੈਂਟਸ ਨੂੰ, ਸਾਰੇ ਕਸਬਿਆਂ 'ਚ ਵੀ ਬੇਟੀ ਦੀ ਜਿਹੜੀ ਹੈਗੀ ਆ ਵੀ ਇਹਨਾਂ ਨੂੰ ਵੀ ਇਕੁਅਲੀ ਇੰਪੋਰਟੈਂਸ ਮਿਲਣੀ ਚਾਹੀਦੀ ਆ। ਬੇਟੀਆਂ ਵੀ ਇਕੁਅਲ ਹੁੰਦੀਆਂ ਨੇ ਬੇਟਿਆਂ ਦੇ ਵਿੱਚ, ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ ਵੀ ਇਹਨੂੰ ਅਸੀਂ ਬਚਾਉਣਾ ਤਾਂ ਹੈ ਹੀ ਹੈ, ਬਟ ਨਾਲ ਪੜ੍ਹਾਉਣਾ ਵੀ ਹੈ। ਉਹਦੇ ਮੁਹਿੰਮ ਦੇ ਤਹਿਤ ਹੀ ਅੱਜ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲਿਆ ਕਿ ਅਸੀਂ ਇਹ ਸਾਰੇ ਸੈਮੀਨਾਰ ਵਗੈਰਾ ਪ੍ਰੈਸ ਦੇ ਵਿੱਚ ਹੋਰ ਐਕਟੀਵਿਟੀਜ਼ ਤਾਂ ਕਰਦੇ ਹਾਂ, ਬਟ ਜਿਹੜੀਆਂ ਸਾਡੀਆਂ ਬੱਚਿਆਂ ਨੇ ਪਿੱਛੇ ਕੋਈ ਵੀ ਆਪਣੇ ਆਪਣੇ ਸਕੂਲਾਂ 'ਚੋਂ ਮੈਰਿਟ 'ਚ ਆਈਆਂ ਨੇ, ਪਲੱਸ ਫਸਟ, ਸੈਕਿੰਡ, ਥਰਡ, ਉਹਨਾਂ ਨੂੰ ਏਡੀ ਸਾਹਿਬ ਦਾ ਬੜਾ ਅੱਛਾ ਇਨੀਸ਼ੀਏਟਿਵ ਸੀ। ਉਹਨਾਂ ਨੇ ਕਿਹਾ ਕਿ ਸਰ, ਆਪਾਂ ਇਹਨਾਂ ਨੂੰ ਸਨਮਾਨਿਤ ਵੀ ਕਰੀਏ, ਟਰੈਕ ਸੂਟ ਦਈਏ, ਠੰਡ ਦਾ ਟਾਈਮ ਹੈ। ਤਾਂ ਉਸ ਦੇ ਤਹਿਤ ਅਸੀਂ ਅੱਜ ਉਹਨਾਂ ਸਾਰੇ ਜ਼ਿਲ੍ਹੇ ਦੀਆਂ ਬੱਚਿਆਂ ਨੂੰ ਟਰੈਕ ਸੂਟ ਵੰਡੇ ਆ, ਤਾਂ ਜੋ ਕਿ ਉਹਨਾਂ ਦਾ ਹੌਸਲਾ ਵਧਾਈ ਹੋ ਸਕੇ। ਮੈਂ ਖੁਦ ਆਇਆ, ਉਹਨਾਂ ਨੇ ਕਲਚਰਲ ਇਵੈਂਟ ਵੀ ਕੀਤਾ ਅਤੇ ਬਹੁਤ ਅੱਛਾ ਲੱਗਿਆ ਅਤੇ ਇਹ ਸਾਡਾ ਜਿਹੜੀ ਮੁਹਿੰਮ ਹੈ ਜਾਰੀ ਰਹੂਗੀ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਹੈ, ਉਹ ਬਹੁਤ ਅੱਛੀ ਤਰ੍ਹਾਂ ਕੰਮ ਕਰੇਗੀ ਅਤੇ ਇਹਦਾ ਬਹੁਤ ਫਾਇਦਾ ਹੋਏਗਾ। ਜੈ ਹਿੰਦ।
ਕੁਝ ਬੇਸਹਾਰਾ ਬੱਚੀਆਂ ਜਾਂ ਜਿਹੜੇ ਹੈਂਡੀਕੈਪ ਲੋਕ ਹੁੰਦੇ ਸਰ, ਉਹਨਾਂ ਨੂੰ ਵੀ ਦਫ਼ਤਰਾਂ 'ਚ ਲਾਈਨਾਂ 'ਚ ਲਾ ਕੇ ਕੰਮ ਕਰਵਾਉਣੇ ਪੈਂਦੇ ਆ, ਬੜੀ ਪ੍ਰੋਬਲਮ ਆਉਂਦੀ ਹੈ।
ਨਹੀਂ, ਉਹਨਾਂ ਲਈ ਡਿਸੇਬਿਲਟੀ ਲਈ ਦੇਖੋ ਸਾਡੇ ਲਈ ਅਲੱਗ ਵਿੰਡੋਜ਼ ਹੈਗੀਆਂ ਨੇ, ਅਸੀਂ ਪ੍ਰੋਵੀਜ਼ਨ ਕੀਤਾ ਪਿਆ। ਪਰ ਜੇ ਕਿਤੇ ਕੋਈ ਇਹੋ ਜਿਹੀ ਦਿੱਕਤ ਹੈਗੀ ਆ ਤਾਂ ਮੈਂ ਆਪਣੇ ਐਸਡੀਐਮਸ ਨੂੰ ਸਾਰਿਆਂ ਨੂੰ ਇੰਸਟਰਕਟ ਕਰੂੰਗਾ ਵੀ ਜਿੱਥੇ ਕੋਈ ਹੈਂਡੀਕੈਪ ਵਗੈਰਾ ਬੱਚੇ ਹੈਗੇ, ਉਹਨਾਂ ਨੂੰ ਵੱਖਰੀ ਉਹਨਾਂ ਦੀ ਲਾਈਨ ਹੋਵੇ ਅਤੇ ਉਹਨਾਂ ਨੂੰ ਵੱਖਰੇ ਤੌਰ 'ਤੇ ਉਹਨਾਂ ਨੂੰ ਹੈਂਡਲ ਕੀਤਾ ਜਾਵੇ।